ਆ ਰਿਹਾ ਕੌਣ ਆਇਆ? ਕੌਣ ਆ? ਕੌਣ ਆ ਇਹ? ਬਿੰਦਰ ਆਈ ਆ, ਬਿੰਦਰ ਤੇਰੀ ਕੁੜੀ। ਸਿਰ ਤੇ ਹੱਥ ਰੱਖ ਦੇ ਇਹਦੇ। ਆ ਰੇ ਬਿੰਦਰ ਆਈ ਹੈ, ਬਿੰਦਰ ਦੇ ਸਿਰ ਤੇ ਹੱਥ ਰੱਖ ਦੇ। ਆ ਰੇ ਬਿੰਦਰ ਆਈ ਹੈ, ਬਿੰਦਰ। ਬਲਦੇਵ ਵੀਰਾ ਵੀ ਜਮਾ ਰੱਬ ਦਾ ਭਗਤ ਆ ਸਿੱਧਾ, ਤੇ ਇਹਦੀ ਬੇਟੀ ਵੀ, ਗਾਂਹ ਜਵਾਈ ਵੀ ਜਮਾ ਹੀ ਸਿੱਧਾ। ਕੁੜੇ ਸੰਧਿਆ, ਉਹ ਚੰਗਾ ਨਹੀਂ ਕਰਦਾ। ਹੁਣ ਇਹਨਾਂ ਦੋਨਾਂ ਮਾਂ ਪੁੱਤਾਂ ਦੀ ਜਿਹੜੀ ਜ਼ਮੀਨ ਆ, ਉਹ 1.5 ਕਿੱਲਾ ਉੱਥੇ ਪਈ। ਸਾਡੀ ਇੱਕ ਬੇਨਤੀ ਹੈ ਪੰਚਾਇਤ ਨੂੰ, ਰੋਪੜ ਜ਼ਿਲ੍ਹਾ, ਉੱਥੋਂ ਦੇ ਡੀਸੀ ਸਾਹਿਬ ਨੂੰ, ਉੱਥੋਂ ਦੇ ਪੁਲਿਸ ਐਸਐਸਪੀ ਨੂੰ ਵੀ, ਪੰਜਾਬ ਪੁਲਿਸ ਦੇ ਐਸਐਸਪੀ ਸਾਹਿਬ ਨੂੰ ਵੀ, ਐਸਐਚਓ ਸਾਹਿਬ ਨੂੰ ਜਿਹੜਾ ਥਾਣਾ ਲੱਗਦਾ ਉਹਨਾਂ ਨੂੰ ਵੀ ਬੇਨਤੀ ਆ, ਪਰ ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਇਹਨਾਂ ਨੂੰ ਵਾਪਸ ਦਿੱਤੀ ਜਾਵੇ। ਇਹਦੀ ਬੇਟੀ ਆ, ਇਹਦਾ ਦੋਹਤਾ ਵਾ, ਇਹ ਵਾਰਸ ਆ। ਦੋਹਤਾ ਚੱਕੀ ਦੇ ਉੱਤੇ ਆਟੇ ਵਾਲੀ ਮਿੱਲ ਦੇ ਵਿੱਚ ਕੰਮ ਕਰਦਾ, 7-8 ਹਜ਼ਾਰ ਰੁਪਈਆ ਮਹੀਨੇ ਦੇ ਦਿਹਾੜੀ ਕਰਕੇ ਰੋਟੀ ਖਾ ਰਿਹਾ। ਤੇ ਉਹਨਾਂ ਦੀ ਜਿਹੜੀ ਜ਼ਮੀਨ ਆ ਉਹ ਕੋਈ ਤੀਸਰਾ ਬੰਦਾ 2500 ਰੁਪਈਆ ਸਾਲ ਦਾ ਦੇ ਕੇ ਵਾਹੀ ਜਾ ਰਿਹਾ। ਮੇਰੇ ਸਿਰ ਤੇ ਹੱਥ ਰੱਖ ਦੇ। ਇਹ ਕੌਣ ਆ? ਇਹ ਭੈਣ ਆ ਬਿੰਦਰ। ਠੀਕ ਆ ਬਿੰਦਰ ਭੈਣੇ, ਗਾਂਹ ਨੂੰ ਹੋ ਜਾ ਮਾਤਾ ਕੋਲ ਨੂੰ। ਤੇ ਤੇਰੀ ਮਾਂ ਤੈਨੂੰ ਯਾਦ ਕਰਦੀ ਰਹਿੰਦੀ ਸੀ, ਪੁੱਛਦੀ ਰਹਿੰਦੀ ਸੀ, ਕਹਿੰਦੀ ਵੀ ਕਦੋਂ ਆਊਗੀ ਮੇਰੀ ਧੀ ਬਿੰਦਰ। ਕੁੜੇ ਸੰਧਿਆ, ਕਿਵੇਂ ਆ, ਤਕੜੀ ਆਂ? ਆ ਕੌਣ ਆਇਆ? ਉਹ ਕੌਣ ਆਇਆ? ਆ ਕੌਣ ਆਇਆ? ਦੇਖ ਤਾਂ ਇੱਧਰ। ਆ ਦੇ ਕੌਣ ਆਇਆ? ਮਾਂ, ਇੱਧਰ ਦੇਖ ਕੌਣ ਆਇਆ। ਇਹ ਆ ਦੇ ਕੌਣ ਆਇਆ? ਇੱਧਰ ਦੇਖ, ਇੱਧਰ ਦੇਖ, ਆ ਕੌਣ ਆਇਆ? ਕੌਣ ਆਇਆ? ਕੌਣ ਆਇਆ? ਕੌਣ ਆਇਆ? ਆ ਰੇ ਕੌਣ ਆਇਆ? ਨੇੜੇ ਨੂੰ ਹੋ ਜਾ ਬਿੰਦਰ ਥੋੜ੍ਹੀ ਜਿਹੀ। ਕੌਣ ਆਇਆ? ਕੁੜੀ ਆਈ ਹੈ ਤੇਰੀ ਕੁੜੀ। ਬਿੰਦਰ ਆਈ ਹੈ, ਬਿੰਦਰ, ਬਿੰਦਰ। ਆ ਰੇ ਬਿੰਦਰ ਆਈ ਹੈ, ਬਿੰਦਰ। ਸਿਰ ਤੇ ਹੱਥ ਰੱਖ ਦੇ ਇਹਦੇ ਸਿਰ ਤੇ ਹੱਥ। ਕੁੜੇ ਸੰਧਿਆ, ਸਿਰ ਤੇ ਹੱਥ ਰੱਖ ਦੇ ਇਹਦੇ। ਆ ਰੇ ਬਿੰਦਰ ਆਈ ਹੈ, ਬਿੰਦਰ ਦੇ ਸਿਰ ਤੇ ਹੱਥ ਰੱਖ ਦੇ। ਕਰ ਸਿਰ ਥੱਲੇ ਨੀਵਾਂ ਨੀ। ਆ ਰੇ ਬਿੰਦਰ ਆਈ ਹੈ, ਬਿੰਦਰ। ਬਿੰਦਰ ਕਿੱਥੇ ਆ? ਆ ਰੇ ਬਿੰਦਰ।
ਹੈਂ? ਆ ਰਿਹਾ, ਕੌਣ ਆਇਆ? ਕੌਣ ਆ? ਕੌਣ ਆ ਇਹ? ਬਿੰਦਰ ਆਈ ਆ, ਬਿੰਦਰ ਤੇਰੀ ਕੁੜੀ ਹੈ। ਮਾਂ, ਇਹ ਕੌਣ ਆਈ ਯਾਰ? ਇਹ ਬਿੰਦਰ ਆਈ ਆ, ਬਿੰਦਰ। ਇਹ ਕਹਿੰਦੀ ਬਲਦੇਵ ਦਾ ਵਿਆਹ ਕਰਨਾ, ਬਲਦੇਵ ਦਾ ਵਿਆਹ। ਬਲਦੇਵ ਦਾ ਵਿਆਹ ਕਰ ਦਈਏ? ਬਲਦੇਵ ਕਿੱਥੇ ਆ? ਆਓ ਖੜਾ ਬਲਦੇਵ, ਆਓ ਖੜਾ। ਮੈਂ ਕੌਣ ਆ? ਮੈਂ ਕੌਣ ਆ? ਫੁੰਮਣ। ਮੈਨੂੰ ਇਹ ਫੁੰਮਣ ਹੀ ਕਹਿੰਦੀ ਆ, ਫੁੰਮਣ ਆ। ਇਹਨਾਂ ਦੇ ਪਿੰਡ ਦਾ ਕੋਈ ਮੁੰਡਾ ਵਾ ਫੁੰਮਣ, ਉਹਦੀ ਕਿਤੇ ਸ਼ਕਲ ਮੇਰੇ ਵਰਗੀ ਆ, ਉਹਨੂੰ ਇਹ ਕਹਿੰਦੀ ਆ ਮੇਰਾ ਨਾਂ ਹੀ ਲੈ। ਆ ਤੇਰੀ ਧੀ ਮਿਲਣ ਆਈ ਹੈ ਤੈਨੂੰ, ਧੀ ਤੇਰੀ ਬਿੰਦਰ ਆਈ ਹੈ, ਬਿੰਦਰ। ਦੱਸ ਦੇ, ਬੋਲ ਕੇ ਦੱਸ ਦੇ, ਨੇੜੇ ਜਿਹੇ ਹੋ ਕੇ ਦੱਸ।
ਬਿੰਦਰ ਆਈ, ਬਿੰਦਰ।
ਨਹੀਂ, ਹੱਲਾ ਨਹੀਂ ਪਾਉਂਦੇ, ਹੱਲਾ ਨਹੀਂ ਪਾਉਂਦੇ। ਬਿੰਦਰ ਆਈ ਹੈ, ਬਿੰਦਰ ਆਈ ਹੈ, ਬਿੰਦਰ। ਨਾਲੇ ਇਹਦਾ ਮੁੰਡਾ ਆਇਆ ਬਿੰਦਰ ਦਾ। ਬਿੰਦਰ ਦਾ ਮੁੰਡਾ ਜਵਾਨ ਹੋ ਗਿਆ। ਤੈਨੂੰ ਪਤਾ ਤੇਰਾ ਦੋਹਤਾ ਕਿੱਡਾ ਹੋ ਗਿਆ? ਗੱਭਰੂ ਜਵਾਨ ਹੋ ਗਿਆ। ਉਹਦੇ ਬੈਠਾ ਖੜਾ ਤੇਰਾ ਦੋਹਤਾ, ਹੋ ਉਹਦੇ ਦੋਹਤੇ ਅੱਗੇ ਆ ਜਾ, ਇੱਥੇ ਆ ਜਾ, ਆ ਜਾ, ਆ ਜਾ, ਕੋਈ ਨਹੀਂ। ਆ ਰਿਹਾ ਤੇਰਾ ਦੋਹਤਾ ਆ ਗਿਆ। ਉਰੇ ਆ ਪੁੱਤ, ਨੇੜੇ ਹੋ। ਆ ਰਿਹਾ ਤੇਰਾ ਦੋਹਤਾ। ਸਿਰ ਪਲੋਸ ਦੇ ਦੋਹਤੇ ਦਾ, ਦੋਹਤੇ ਦਾ ਸਿਰ ਪਲੋਸ ਦੇ। ਨਹੀਂ ਕਰਦਾ ਹੱਲਾ, ਨਹੀਂ ਕਰਦਾ, ਨਹੀਂ। ਕੁੜੇ ਸੰਧਿਆ? ਉਹ ਚੰਗਾ, ਨਹੀਂ ਕਰਦਾ। ਇਹ ਮਾਂ ਦੀ ਸੇਵਾ ਪਤਾ ਨਹੀਂ ਸਾਡੇ ਕਿਹੜੇ ਜਨਮਾਂ ਦੀ ਸੀ, ਜਿਹੜੀ ਸਾਡੇ ਕਰਮਾਂ 'ਚ ਲਿਖੀ ਹੋਈ ਸੀ। 2018 ਦੇ ਵਿੱਚ ਇਸ ਮਾਂ ਨੂੰ ਲੈ ਕੇ ਆਏ ਸੀ 6ਵੇਂ ਮਹੀਨੇ 'ਚ ਹੀ। 2019, 2020, 2021, 2022, 2023, 2024, ਅੱਜ 6 ਸਾਲ ਹੋ ਗਏ ਇਸ ਮਾਂ ਨੂੰ ਸੁਪਨਿਆਂ ਦੇ ਘਰ ਆਈ ਨੂੰ, ਤੇ ਨਾਲ ਇਹਦਾ ਪੁੱਤ ਬਲਦੇਵ ਸਿੰਘ। ਤੇ ਇਹਦੇ ਪਿੱਛੇ ਧੰਨਵਾਦ ਸੀ ਬਾਈ ਮਨਪ੍ਰੀਤ ਸਿੰਘ ਦਾ। ਉਦੋਂ ਬਾਈ ਫੌਜ ਦੇ ਵਿੱਚ ਜੌਬ ਕਰਦਾ ਸੀ, ਆਰਮੀ ਮੈਨ ਸੀ। ਹੁਣ ਬਾਈ ਰਿਟਾਇਰ ਹੋ ਗਿਆ, ਸਾਬਕਾ ਫੌਜੀ ਹੈ ਬਾਈ ਹੁਣ। ਤੇ ਇਹ ਬਾਈ ਦਾ ਪਿੰਡ ਇਹਨਾਂ ਦੇ ਸਾਹਮਣੇ ਪਿੰਡ, ਦੂਸਰੇ ਪਿੰਡ ਦਾ ਸੀ ਬਾਈ। ਪਰ ਬਾਈ ਕਹਿੰਦਾ ਮੈਂ ਜਦੋਂ ਦੇਖਦਾ ਸੀ ਇਹਨਾਂ ਨੂੰ ਲੰਘਦਿਆਂ, ਨਰਕ ਵਰਗੇ ਹਾਲਾਤ, ਗੰਦੇ ਕੱਪੜੇ, ਗਰਮੀਆਂ ਦੇ ਵਿੱਚ ਸਰਦੀਆਂ ਵਰਗੇ ਮੋਟੇ ਕੱਪੜੇ ਪਾਏ ਹੋਏ। ਘਰ ਕਮਰਾ ਸੀ ਨਿੱਕਾ ਜਿਹਾ ਖੇਤ ਦੇ ਵਿੱਚ ਹੀ, ਉਹਦੇ 'ਚ ਗੰਦ ਹੀ ਗੰਦ ਭਰਿਆ ਹੋਇਆ, ਲੈਟਰੀਨ ਦੇ ਗੰਦ ਦੇ ਢੇਰ ਲੱਗੇ ਪਏ ਅੰਦਰ। ਤੇ ਬਾਈ ਮਨਪ੍ਰੀਤ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ। ਤੇ ਅਸੀਂ ਜਦੋਂ ਉੱਥੋਂ ਲੈਣ ਗਏ ਇਹਨਾਂ ਦੋਨੇ ਮਾਂ ਪੁੱਤਾਂ ਨੂੰ, ਉਹ ਤਸਵੀਰਾਂ, ਉਹ ਵੀਡੀਓ ਵੀ ਅਸੀਂ ਸਾਂਝੀਆਂ ਕੀਤੀਆਂ। ਪੂਰੀ ਵੀਡੀਓ ਜ਼ਰੂਰ ਦੇਖਿਓ, ਉਸ ਟਾਈਮ ਕੀ ਹਾਲਾਤ ਸੀ, ਕਿੱਦਾਂ ਦੇ ਹਾਲਾਤ ਦੇ ਵਿੱਚੋਂ ਲੈ ਕੇ ਆਏ ਸੀ ਇਹਨਾਂ ਨੂੰ। ਜਿਹੜਾ 6 ਸਾਲ ਦਾ ਵਕਤ ਇਸ ਮਾਂ ਨੇ ਇੱਥੇ ਸੁਪਨਿਆਂ ਦੇ ਘਰ 'ਚ ਤੈਅ ਕੀਤਾ, ਇਹਦਾ ਇੱਕੋ ਹੀ ਰਿਸ਼ਤੇਦਾਰ ਸੀ, ਉਹ ਸੀਗਾ ਮਨਪ੍ਰੀਤ ਬਾਈ, ਜਿਹੜਾ ਸਮੇਂ-ਸਮੇਂ ਤੇ ਜਦੋਂ ਛੁੱਟੀ ਆਉਂਦਾ ਮਾਂ ਨੂੰ ਮਿਲ ਕੇ ਜਾਂਦਾ। ਜਦੋਂ ਮਾਂ ਕਰੋਨਾ ਦੇ ਸਮੇਂ 'ਚ ਜ਼ਿਆਦਾ ਢਿੱਲੀ ਹੋ ਗਈ, ਉਦੋਂ ਵੀ ਫੋਨ ਕੀਤਾ, ਮਨਪ੍ਰੀਤ ਆਇਆ ਭੱਜਿਆ। ਮਾਤਾ ਦੀ ਸੱਟ ਲੱਗ ਗਈ, ਚੂਲਾ ਟੁੱਟ ਗਿਆ, ਉਦੋਂ ਮਨਪ੍ਰੀਤ ਆਇਆ। ਮਾਤਾ ਦੀ ਬੇਟੀ ਜਮਾਂ ਹੀ ਰੱਬ ਦੀ ਭਗਤਣੀ ਹੈ, ਇਹ ਵੀ ਸਿੱਧੀ ਹੈ ਜਮਾਂ ਹੀ। ਬਿੰਦਰ ਵੀ, ਬਲਦੇਵ ਵੀਰਾ ਵੀ ਜਮਾਂ ਰੱਬ ਦਾ ਭਗਤ ਆ ਸਿੱਧਾ, ਤੇ ਇਹਦੀ ਬੇਟੀ ਵੀ, ਗਾਂਹ ਜਵਾਈ ਵੀ ਜਮਾਂ ਹੀ ਸਿੱਧਾ। ਇਹਨਾਂ ਦਾ ਬਜਰੂੜ ਪਿੰਡ ਆ, ਥੋੜਾ ਨੇੜੇ ਹੀ ਆ ਉੱਥੋਂ ਜਿੱਥੋਂ ਰਾਏਪੁਰ ਮੁੰਨੇ ਪਿੰਡ ਤੋਂ ਮਾਂ ਨੂੰ ਲੈ ਕੇ ਆਏ ਸੀ। ਰੋਪੜ ਜ਼ਿਲ੍ਹਾ ਪੈਂਦਾ ਜੀ ਤੁਹਾਨੂੰ?
ਰੋਪੜ ਜ਼ਿਲ੍ਹਾ, ਤਹਿਸੀਲ
ਤਹਿਸੀਲ ਅਨੰਦਪੁਰ ਸਾਹਿਬ ਪੈਂਦੀ ਆ। ਰੋਪੜ ਤੋਂ ਅਨੰਦਪੁਰ ਸਾਹਿਬ ਵਾਲੀ ਸੜਕ ਦੇ ਉੱਤੇ ਇਹਨਾਂ ਦਾ ਘਰ ਆ, ਉੱਥੇ ਖੇਤ ਆ ਇਹਨਾਂ ਦਾ। ਕਰੀਬ 1.5 ਕਿੱਲਾ ਜ਼ਮੀਨ ਆ ਜਿਹੜੀ ਫਰੰਟ ਤੇ ਲੱਗਦੀ ਹੈ ਸੜਕ ਤੇ। 6 ਸਾਲ ਪਹਿਲਾਂ ਅਸੀਂ ਮਾਂ ਪੁੱਤਾਂ ਨੂੰ ਲੈ ਆਏ ਸੀ। ਉਹ ਜਿਹੜਾ ਪਿੰਡ ਦਾ ਹੀ ਬੰਦਾ ਸੋਢੀ, ਉਹ ਜ਼ਮੀਨ ਵਾਹੁੰਦਾ ਸੀ ਉਦੋਂ ਵੀ। ਦੋ ਤਿੰਨ ਵਾਰੀ ਮਗਰ ਗੇੜਾ ਮਾਰਨ ਆਇਆ, ਮੁੜ ਕੇ ਨਹੀਂ ਆਇਆ ਉਹ ਵੀ ਪਿਓ ਦਾ ਪੁੱਤ। 2500 ਰੁਪਈਆ ਸਾਲ ਦਾ, 2500 ਰੁਪਈਆ 1.5 ਕਿੱਲੇ ਦਾ ਸਾਲ ਦਾ ਇਸ ਭੈਣ ਨੂੰ ਦਿੰਦਾ ਉਹ, ਮਾਂ ਦੀ ਧੀ ਨੂੰ, ਬਲਦੇਵ ਦੀ ਭੈਣ ਨੂੰ ਦਿੰਦਾ ਉਹ ਸਿਰਫ 2500 ਰੁਪਈਆ। ਤੇ 6 ਸਾਲ ਤਾਂ ਸਾਡੇ ਕੋਲੇ ਆਏ ਨੂੰ ਹੋ ਗਿਆ ਇਹਨਾਂ ਨੂੰ, ਉਦੋਂ ਪਹਿਲਾਂ ਪਤਾ ਨਹੀਂ ਕਿੰਨੇ ਟਾਈਮ ਤੋਂ ਵਾਹੁੰਦਾ ਸੀ। ਜਦੋਂ ਲੈ ਕੇ ਆਏ ਸੀ, ਇਹਨਾਂ ਦੇ ਕਮਰੇ 'ਚ ਨਾ ਤਾਂ ਲਾਈਟ ਸੀ, ਨਾ ਪੱਖਾ ਸੀ, ਨਾ ਬੱਲਬ ਸੀ, ਕੁਝ ਨਹੀਂ ਸੀ। ਕੋਈ ਰੋਟੀ ਪਾਣੀ ਦਾ, ਕੋਈ ਚੁੱਲ੍ਹੇ ਦਾ, ਕੋਈ ਗੈਸ ਚੁੱਲ੍ਹੇ ਦਾ, ਸਿਲੰਡਰ ਦਾ ਕੋਈ ਇੰਤਜ਼ਾਮ ਨਹੀਂ ਸੀ। ਮੰਗ ਕੇ ਰੋਟੀ ਖਾ ਕੇ ਆਉਂਦੇ ਸੀ, ਉਹ ਵੀ ਆਪਦੇ ਪਿੰਡ ਦੇ ਗੁਰੂ ਘਰ ਚੋਂ ਜਾਂ ਆਪਦੇ ਪਿੰਡ ਚੋਂ ਨਹੀਂ ਸੀ ਜਾਂਦੇ, ਦੂਜੇ ਪਿੰਡ 'ਚ ਜਾਂਦੇ ਸੀ ਇਹ। ਕਈ ਕਈ ਘੰਟੇ ਸੜਕ ਦੇ ਉੱਤੇ ਖੜੇ ਰਹਿੰਦੇ ਸੀ। ਬਲਦੇਵ ਸੜਕ ਦੇ ਵਿੱਚ ਖੜਾ ਨੱਚੀ ਜਾਂਦਾ ਰਹਿੰਦਾ ਸੀ। ਇੰਨੇ ਅਪਸੈਟ ਸੀਗੇ ਇਹ ਦੋਨੋਂ ਮਾਂ ਪੁੱਤ।
ਪਰ ਦੁੱਖ ਅੱਜ ਇਸ ਗੱਲ ਦਾ ਵੀ ਆ ਵੀ ਪਰਿਵਾਰ ਚਲੋ ਪਿੱਛੇ ਨਹੀਂ ਆਇਆ ਕੋਈ। ਇਹਨਾਂ ਦੀ ਮਾਤਾ ਦੀਆਂ ਦਰਾਣੀਆਂ, ਜਠਾਣੀਆਂ, ਨਣਦਾਂ, ਭਰਜਾਈਆਂ, ਭਰਾ ਮਾਤਾ ਦੇ, ਮਾਤਾ ਦੇ ਭਤੀਜੇ, ਭਤੀਜੀਆਂ, ਪਰਿਵਾਰ ਨਹੀਂ ਆਇਆ ਤਾਂ ਸਮਾਜ ਵੀ ਨਹੀਂ ਆਇਆ। ਦੇਖੋ, ਨਗਰ ਖੇੜੇ ਦੇ ਲੋਕ, ਪਿੰਡ ਦੀ ਪੰਚਾਇਤ, ਸਰਪੰਚ, ਸਾਡੀ ਅੱਜ ਬੇਨਤੀ ਆ ਉਹਨਾਂ ਨੂੰ ਹੱਥ ਜੋੜ ਕੇ। ਮਾਂ ਬਹੁਤ ਢਿੱਲੀ ਆ ਹੁਣ, ਡਾਕਟਰ ਵੀ ਦੱਸਦੇ ਆ ਉਮਰ ਵੀ ਬਹੁਤ ਹੋ ਗਈ ਆ। ਬਲਦੇਵ ਵੀ ਤੁਹਾਨੂੰ ਪਤਾ ਸਾਰਿਆਂ ਨੂੰ, ਸਿੱਧਾ ਪੱਧਰਾ ਬੰਦਾ ਵਿਚਾਰਾ, ਰੱਬ ਦਾ ਭਗਤ। ਇੱਕ ਪਤਾ ਨਹੀਂ ਇਹ ਸਿੱਧੇ ਬੰਦੇ ਨੂੰ, ਰੱਬ ਦੇ ਬੰਦੇ ਨੂੰ ਅੱਜ ਤੱਕ ਸਾਡੇ ਕੋਲ ਤਾਂ 6 ਸਾਲ ਹੋ ਗਏ, ਸਾਨੂੰ ਇਹਦੀ ਕੋਈ ਇਹੋ ਜਿਹੀ ਮਾੜੀ ਗੱਲ ਨਹੀਂ ਲੱਗੀ ਵੀ ਇਹ ਬੰਦਾ ਇੱਜ਼ਤ ਦਾ ਸਾਂਝੀ ਨਾ ਹੋਵੇ ਜਾਂ ਇਹ ਗਲਤ ਹੋਵੇ ਜਾਂ ਕੁੜੀਆਂ ਵੱਲ ਗਲਤ ਦੇਖਦਾ ਹੋਵੇ, ਜਮਾਂ ਹੀ ਨਹੀਂ। ਇਹਨੂੰ ਪਤਾ ਨਹੀਂ ਵਿਚਾਰੇ ਨੂੰ ਉਹ ਭਿਆਨਕ ਬਿਮਾਰੀ ਏਡਜ਼ ਕਿਵੇਂ ਹੋਈ ਆ। ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਇਹਨੂੰ ਸਪੈਸ਼ਲੀ ਕਿਸੇ ਨੇ ਇੰਜੈਕਟ ਕੀਤਾ ਹੁੰਦਾ ਜਾਂ ਤਾਂ ਸੂਈ ਵਗੈਰਾ ਇਹਦੇ ਲਾਤੀ ਉੱਦਾਂ ਦੀ ਕੋਈ ਜਿਹੜੀ ਏਡਜ਼ ਵਾਲੀ ਸੀਗੀ। ਇਹ ਰੱਬ ਹੀ ਜਾਣਦਾ ਵੀ ਇਹਨੂੰ ਵਿਚਾਰੇ ਨੂੰ ਇਹ ਭਿਆਨਕ ਬਿਮਾਰੀ, ਇਹ ਘਟੀਆ ਬਿਮਾਰੀ ਕਿਵੇਂ ਹੋਈ ਹੈ। ਜਦੋਂ ਅਸੀਂ ਇਹਨਾਂ ਨੂੰ ਲੈ ਕੇ ਆਏ, ਮਾਂ ਪੁੱਤਾਂ ਨੂੰ ਟੈਸਟ ਕਰਾਏ ਤਾਂ ਬਲਦੇਵ ਦੇ ਟੈਸਟ ਦੇ ਵਿੱਚ HIV ਆਇਆ ਸੀ। ਉਹਦੀ ਹੁਣ ਦਵਾਈ ਵੀ ਚੱਲਦੀ ਹੈ ਬਲਦੇਵ ਦੀ, 6 ਸਾਲ ਤੋਂ ਦਵਾਈ ਚੱਲ ਰਹੀ ਹੈ, ਪਰ ਬਲਦੇਵ ਦਾ ਸਰੀਰ ਆ ਜਿਹੜਾ ਕਮਜ਼ੋਰ ਹੋ ਰਿਹਾ। ਇੱਕ ਤਾਂ ਸਰੀਰਕ ਸਮੱਸਿਆ ਵਾ, ਇੱਕ ਪਰਿਵਾਰਕ ਸਮੱਸਿਆ ਵਾ, ਇੱਕ ਸਮਾਜਿਕ ਸਮੱਸਿਆ ਵਾ, ਮਤਲਬ ਕਿਸੇ ਪਾਸਿਓਂ ਵੀ ਸਹਾਰਾ ਨਹੀਂ। ਹੁਣ ਇਹਨਾਂ ਦੋਨਾਂ ਮਾਂ ਪੁੱਤਾਂ ਦੀ ਜਿਹੜੀ ਜ਼ਮੀਨ ਆ ਉਹ 1.5 ਕਿੱਲਾ ਉੱਥੇ ਪਈ। ਸਾਡੀ ਇੱਕ ਬੇਨਤੀ ਹੈ ਪੰਚਾਇਤ ਨੂੰ, ਰੋਪੜ ਜ਼ਿਲ੍ਹਾ, ਉੱਥੋਂ ਦੇ ਡੀਸੀ ਸਾਹਿਬ ਨੂੰ, ਉੱਥੋਂ ਦੇ ਪੁਲਿਸ ਐਸਐਸਪੀ ਨੂੰ ਵੀ, ਪੰਜਾਬ ਪੁਲਿਸ ਦੇ ਐਸਐਸਪੀ ਸਾਹਿਬ ਨੂੰ ਵੀ, ਐਸਐਚਓ ਸਾਹਿਬ ਨੂੰ ਜਿਹੜਾ ਥਾਣਾ ਲੱਗਦਾ ਉਹਨਾਂ ਨੂੰ ਵੀ ਬੇਨਤੀ ਆ ਵੀ ਸਾਡੀ ਸੰਸਥਾ ਇਹਨਾਂ ਦੇ ਨਾਲ ਖੜੀ ਹੈ ਡਟ ਕੇ, ਪਰ ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਇਹਨਾਂ ਨੂੰ ਵਾਪਸ ਦਿੱਤੀ ਜਾਵੇ। ਇਹਦੀ ਬੇਟੀ ਆ, ਇਹਦਾ ਦੋਹਤਾ ਵਾ, ਇਹ ਵਾਰਸ ਆ, ਕਿਉਂਕਿ ਸਾਡੀ ਸੰਸਥਾ ਕਿਸੇ ਦੀ ਪ੍ਰਾਪਰਟੀ ਪਿੱਛੇ ਨਹੀਂ ਜਾਂਦੀ, ਨਾ ਅਸੀਂ ਪ੍ਰਾਪਰਟੀ ਕਲੇਮ ਕਰਦੇ ਆ, ਨਾ ਅਸੀਂ ਪ੍ਰਾਪਰਟੀ ਦੀ ਦੇਖ ਰੇਖ ਕਰਦੇ ਆ ਕਿਸੇ ਦੀ। ਪਰ ਆਹ ਤਾਂ ਸਰਾਸਰੀ ਮਤਲਬ ਇੱਕ ਧੱਕਾ ਇਸ ਗਰੀਬ ਪਰਿਵਾਰ ਨਾਲ। ਪਹਿਲਾਂ ਜਦੋਂ ਲੈ ਕੇ ਆਏ ਆ ਉਦੋਂ ਵੀ ਤੁਸੀਂ ਦੇਖੋ ਕੀ ਹਾਲਾਤ ਸੀ। ਹੁਣ ਅੱਜ 6 ਸਾਲ ਹੋ ਗਏ, ਕੋਈ ਮਗਰ ਨਹੀਂ ਆਇਆ। ਅੱਜ ਉਹਦੀ ਬੇਟੀ ਵਿਚਾਰੀ ਕਿਵੇਂ ਦਿਨ ਕੱਟ ਰਹੀ ਆ। ਦੋਹਤਾ ਚੱਕੀ ਦੇ ਉੱਤੇ ਆਟੇ ਵਾਲੀ ਮਿੱਲ ਦੇ ਵਿੱਚ ਕੰਮ ਕਰਦਾ, 7-8 ਹਜ਼ਾਰ ਰੁਪਈਆ ਮਹੀਨੇ ਦੇ ਦਿਹਾੜੀ ਕਰਕੇ ਰੋਟੀ ਖਾ ਰਿਹਾ। ਤੇ ਉਹਨਾਂ ਦੀ ਜਿਹੜੀ ਜ਼ਮੀਨ ਆ ਉਹ ਕੋਈ ਤੀਸਰਾ ਬੰਦਾ 2500 ਰੁਪਈਆ ਸਾਲ ਦਾ ਦੇ ਕੇ ਵਾਹੀ ਜਾ ਰਿਹਾ।
ਬਲਦੇਵ ਸਿੰਘ ਤੇ ਸੰਧਿਆ ਮਾਤਾ ਵਿਚਾਰੇ ਇੱਥੇ ਰੋਟੀ ਪਾਣੀ ਛਕੀ ਜਾਂਦੇ, ਸਾਡੇ ਕੋਲ ਰਹੀ ਜਾਂਦੇ। ਇਹਨਾਂ ਦਾ ਸੁਨੇਹਾ ਉਡੀਕਦੇ ਆ ਉਹ ਵੀ ਇੱਕ ਦਿਨ ਆਜੂ ਸੁਨੇਹਾ ਵੀ ਮਾਤਾ ਪੂਰੀ ਹੋ ਗਈ ਆ, ਬਲਦੇਵ ਵੀ ਖਤਮ ਹੋ ਗਿਆ। ਮਤਲਬ ਇੱਕ ਮਰੇ ਪਏ ਦੇ ਵਿੱਚੋਂ ਵੀ ਪ੍ਰੋਫਿਟ ਭਾਲਦੇ ਹਾਂ ਅਸੀਂ। ਇੱਕ ਪਰਿਵਾਰ ਤਾਂ ਪਹਿਲਾਂ ਹੀ ਡਿੱਗਿਆ ਪਿਆ, ਕੀ ਹਾਲਤ ਹੋਈ ਪਈ ਆ, ਅਸੀਂ ਉਹਨਾਂ ਦੀਆਂ ਮਜਬੂਰੀਆਂ ਚੋਂ ਵੀ ਫਾਇਦਾ ਲੱਭਦੇ ਹਾਂ। ਇਹ ਸਾਡੀ ਬੇਨਤੀ ਆ ਰਾਏਪੁਰ ਮੁੰਨੇ ਪਿੰਡ ਦੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਵੀ ਬਾਈ ਜੀ ਤੁਸੀਂ ਥੋੜ੍ਹਾ ਜਿਹਾ ਵਿੱਚ ਪੈ ਕੇ ਨਾ ਪਹਿਲ ਕਦਮੀ ਕਰਕੇ ਇਸ ਮਾਂ ਦੇ ਪਹਿਲਾਂ ਤਾਂ ਮਗਰ ਆਵੇ, ਪੰਚਾਇਤੀ ਤੌਰ ਤੇ ਕੋਈ ਗੇੜਾ ਮਾਰ ਕੇ ਜਾਓ। ਤੁਹਾਡੇ ਪਿੰਡ ਦੇ ਵਸਿੰਦੇ ਨੇ ਦੋਨੇ ਮਾਂ ਪੁੱਤ, ਤੁਹਾਡੇ ਪਿੰਡ ਦੇ ਨਾਗਰਿਕ ਨੇ। ਫਿਰ ਇਹਨਾਂ ਦਾ ਜਿਹੜਾ ਹੱਕ ਆ ਉਹ ਇਹਨਾਂ ਦੇ ਬੱਚਿਆਂ ਨੂੰ ਦਿੱਤਾ ਜਾਵੇ, ਦਵਾਇਆ ਜਾਵੇ। ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਇਸ ਤਰੀਕੇ ਨਾਲ ਡਰਾਇਆ ਬਗਲਾਇਆ ਜਾ ਰਿਹਾ ਸੀ ਵੀ ਤੁਸੀਂ ਉੱਥੇ ਨਾ ਜਾਇਓ, ਉੱਥੇ ਤੁਹਾਡਾ ਅੰਗੂਠਾ ਲਵਾ ਲੈਣਗੇ ਗਿਆਂ ਦਾ।
ਇਹ ਤਾਂ ਬਾਜੀ ਡਰ ਡਰ ਕੇ ਸਾਡੀ ਨੇ ਬੱਸ ਕਰਾਈ ਪਈ।
ਅੱਜ ਮਨਪ੍ਰੀਤ ਬਾਈ ਤੇ ਉਹਦੇ ਮੰਮੀ ਹੁਣੀ ਕਿਵੇਂ ਕਿਵੇਂ ਮਿੰਨਤਾਂ ਕਰ ਕਰਕੇ ਅੱਜ ਇਸ ਦੋਨਾਂ ਜਣਿਆਂ ਨੂੰ ਲੈ ਕੇ ਆਏ ਨੇ ਮਨਾ ਕੇ ਕਿਸੇ ਤਰੀਕੇ। ਕਸੂਰ ਇੱਥੇ ਇਹਨਾਂ ਦਾ ਵੀ ਨਹੀਂ, ਕਿਉਂਕਿ ਇਹ ਤਾਂ ਬੱਚਾ ਸੀ ਛੋਟਾ ਜਿਹਾ, ਅੱਜ ਤੋਂ 6 ਸਾਲ ਪਹਿਲਾਂ ਤਾਂ ਇਹਦੇ ਦਾੜ੍ਹੀ ਵੀ ਨਹੀਂ ਸੀ ਆਈ ਜਦੋਂ ਅਸੀਂ ਲੈ ਕੇ ਆਏ ਸੀ ਇਹਨਾਂ ਨੂੰ ਮਾਂ ਪੁੱਤਾਂ ਨੂੰ। ਤੇ ਮਾਂ ਬਾਪ ਜਮਾਂ ਸਿੱਧੇ ਆਏ, ਇੱਕ ਵਾਰੀ ਆਏ ਸੀ, ਇਹ ਵੀ ਉਦੋਂ ਆਏ, ਇੱਦਾਂ ਆਏ, ਕਾਹਲੀ 'ਚ ਹੀ ਮੁੜ ਗਏ। ਉਦੋਂ ਨਾਲ ਆਇਆ ਸੀ ਕੋਈ ਬੰਦਾ ਇਹਨਾਂ ਦੇ, ਇੱਕ ਹੋਰ ਵੀ ਕੋਈ ਸੀਗਾ ਜਿਹੜਾ ਲੈ ਕੇ ਆਇਆ ਸੀ ਇਹਨਾਂ ਨੂੰ।
ਨਹੀਂ, ਅਸੀਂ ਦੋਏ ਆਏ।
ਦੋਏ ਆਏ ਸੀ ਤੁਸੀਂ?
ਹਾਂਜੀ।
ਦੋਏ ਆਏ ਤੇ ਕਹਿੰਦੇ।
ਠੀਕ ਆ। ਤੇ ਮਤਲਬ ਉਦੋਂ ਮੁੜ ਕੇ ਕਦੇ ਇਹ ਆਏ ਨਹੀਂ ਇੱਥੇ ਸਾਡੇ ਕੋਲ। ਅੱਜ ਜਦੋਂ ਅਸੀਂ ਕੱਲ੍ਹ ਮਨਪ੍ਰੀਤ ਵੀਰੇ ਨੂੰ ਫੋਨ ਕੀਤਾ ਵੀ ਵੀਰੇ ਮਾਤਾ ਜ਼ਿਆਦਾ ਢਿੱਲੀ ਆ, ਵੀ ਉਹਦੀ ਬੇਟੀ ਨੂੰ ਕਹੋ ਜਾਂ ਪਿੰਡ ਨਗਰ ਖੇੜੇ 'ਚ ਕਹੋ ਵੀ ਕੋਈ ਆਉਣ ਮਗਰ, ਕੋਈ ਤਾਂ ਆਵੇ ਮਗਰ, ਵੀ ਬੇਬੇ ਦੀ ਸਿਹਤ ਠੀਕ ਨਹੀਂ। ਤਾਂ ਫਿਰ ਮਨਪ੍ਰੀਤ ਵੀਰਾ ਆਪਦੇ ਪਿੰਡੋਂ ਇਹਨਾਂ ਦੇ ਪਿੰਡ ਗਿਆ ਬਜਰੂੜ, ਉੱਥੋਂ ਜਾ ਕੇ ਇਹਨਾਂ ਨੂੰ ਮਨਾ ਕੇ ਸਮਝਾ ਬੁਝਾ ਕੇ ਇੱਥੇ ਲੈ ਕੇ ਆਇਆ ਵੀਰਾ। ਹੁਣ ਅਰਦਾਸ ਕਰਿਓ ਮਾਤਾ ਸੰਧਿਆ ਦੇਵੀ ਜੀ ਦੀ ਸਿਹਤਯਾਬੀ ਲਈ, ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਬਲਦੇਵ ਵੀਰੇ ਨੂੰ ਵੀ ਸਾਡੇ ਨੂੰ ਤੰਦਰੁਸਤੀਆਂ ਬਖਸ਼ਣ। ਮਾਂ ਇੰਨੀ ਸਿਆਣੀ ਸੀ, ਇੰਨੀ ਸਮਝਦਾਰ ਸੀਗੀ, ਜੇ ਮਾਂ ਨੂੰ ਮੈਂ ਪੁੱਛਣਾ, ਮਾਂ ਬਲਦੇਵ ਦਾ ਵਿਆਹ ਕਰ ਦਈਏ, ਇਹਨੇ ਕਹਿਣਾ ਨਹੀਂ, ਉਹਨੂੰ ਰੋਟੀ ਕਿੱਥੋਂ ਖਵਾਊਗਾ ਇਹ, ਉਹਨੂੰ ਰੋਟੀ ਕੌਣ ਦੇਊਗਾ, ਉਹਨੂੰ ਕੌਣ ਸਾਂਭੂਗਾ? ਕਿਉਂ ਐਂ ਕਹਿੰਦੀ ਸੀ ਨਾ ਬਲਦੇਵ? ਮੈਂ ਬਲਦੇਵ ਨੂੰ ਸੱਦ ਲੈਣਾ ਸੀ, ਵੈਸੇ ਹੀ ਮਜ਼ਾਕ ਕਰਨ ਲੱਗਣਾ ਵੀ ਮਾਂ ਬਲਦੇਵ ਦਾ ਵਿਆਹ ਕਰਨ ਲੱਗਿਆ ਮੈਂ। ਨਹੀਂ, ਵਿਆਹ ਨਹੀਂ ਕਰਨਾ ਉਹਦਾ, ਉਹਦਾ ਵਿਆਹ ਨਹੀਂ ਕਰਨਾ।
ਮਤਲਬ ਇਸ ਮਾਂ ਨੂੰ ਪਤਾ ਸੀ ਇਹ ਗੱਲ ਵੀ ਮੇਰੇ ਘਰ ਦੇ ਵਿੱਚ ਕੀ ਹਾਲਾਤ ਨੇ। ਪਤਾ ਹੋਣ ਦੇ ਬਾਵਜੂਦ ਵੀ ਇਹ ਮਾਂ ਕੁਛ ਕਰ ਨਹੀਂ ਪਾਈ। ਸਿਰ ਦਾ ਸਾਈਂ ਚਲਾ ਗਿਆ। ਬਲਦੇਵ ਵੀਰੇ, ਡੈਡੀ ਦੀ ਕਦੋਂ ਡੈਥ ਹੋ ਗਈ ਤੇਰੇ ਬਾਪੂ ਦੀ?
ਉਹ ਤਾਂ ਬੁੱਢੇ, ਬੁੱਢਾ ਹੋਇਆ ਤਾ ਜ਼ਿਆਦਾ।
ਹੈਂ? ਜ਼ਿਆਦਾ। ਤੁਸੀਂ ਕਿੱਡੇ ਕਿੱਡੇ ਸੀ ਉਦੋਂ?
ਛੋਟੇ ਛੋਟੇ ਤੇ
ਛੋਟੇ ਛੋਟੇ ਸੀ। ਮਨਪ੍ਰੀਤ ਵੀਰੇ, ਇਹ ਕੀ ਕਰਦੇ ਸੀ ਉੱਥੇ ਜਦੋਂ ਤੁਸੀਂ ਲੈ ਕੇ ਆਏ, ਉਦੋਂ ਕੀ ਹਾਲਾਤ ਸੀ ਘਰ ਦੇ?
ਘਰ ਦੇ ਹਾਲਾਤ ਭਾਜੀ ਬਹੁਤ ਮਾੜੇ ਸੀਗੇ।
ਹੂੰ।
ਤੇ ਘਰ ਦੇ ਵਿੱਚ ਕੋਈ ਬਿਜਲੀ ਨਹੀਂ ਸੀਗੀ।
ਹੂੰ।
ਤੇ ਜਿਹੜੇ ਮੰਜੇ ਸੀਗੇ ਉਹ ਵੀ ਟੁੱਟੇ ਹੋਏ ਸੀਗੇ।
ਤੇ ਰੋਟੀ ਪਾਣੀ ਕਿੱਥੋਂ ਖਾਂਦੇ ਸੀ?
ਤੇ ਰੋਟੀ ਪਾਣੀ ਸਾਡੇ ਨਾਲੇ ਪਿੰਡ ਦੇ ਨਾਲ ਗੁਰਖਾ ਖੂਹ ਹੈ ਬਾਬਾ ਜਵਾਹਰ ਸਿੰਘ ਜੀ ਦਾ, ਉੱਥੋਂ ਖਾ ਲੈਂਦੇ ਸੀਗੇ।
ਹੂੰ।
ਜਾਂ ਫਿਰ ਕੋਈ ਭਰਾ ਦੇ ਜਾਂਦਾ ਸੀਗਾ, ਜਿੱਦਾਂ ਮੰਨ ਲਓ ਮੈਂ ਛੁੱਟੀ ਆਇਆ, ਮੈਂ ਦੇ ਜਾਂਦਾ ਸੀ ਜਾਂ ਕੋਈ ਹੋਰ ਭਰਾ ਦੇ ਜਾਂਦਾ ਸੀਗਾ। ਤੇ ਜਿਹੜੇ ਹਾਲਤ ਸੀਗੇ ਬਹੁਤ ਮਾੜੀ ਸੀਗੀ। ਖੁਦ ਨੂੰ ਆਪਣੇ ਆਪ ਨੂੰ ਇੱਕ ਠੀਕ ਨਹੀਂ ਲੱਗਦਾ ਸੀਗਾ ਕਿ ਇਹ ਮਾਂ ਪੁੱਤ ਕਿਵੇਂ ਰਹਿ ਰਹੇ ਆ। ਤੇ ਫਿਰ ਮੈਂ ਇਹਨਾਂ ਦੀ ਵੀਡੀਓ ਬਣਾ ਕੇ ਫਿਰ ਤੁਹਾਡੇ ਤੱਕ ਪੁੱਜਦੀ ਕੀਤੀ। ਉਸ ਟਾਈਮ ਮੈਂ ਡਿਊਟੀ 'ਤੇ ਸੀਗਾ ਤੇ ਮੇਰੇ ਫਿਰ ਨਾਲ ਉਦੋਂ ਪਿੰਡ ਦੇ ਮੁੰਡੇ ਆਏ ਸੀਗੇ।
ਹੂੰ। ਹੂੰ।
ਤੇ ਜਾਣੀ ਕਿ ਹਾਲਾਤ ਉਦੋਂ ਬਹੁਤ ਮਾੜੇ ਸੀਗੇ, ਜਾਣੀ ਕਿ ਦੇਖ ਨਹੀਂ ਹੁੰਦਾ ਸੀਗਾ ਬਈ ਕਿ ਇਹ ਇੱਕ ਇਨਸਾਨੀਅਤ ਦੇ ਨਾਂ 'ਤੇ ਵੀ ਇਹ ਠੀਕ ਹੋ ਰਿਹਾ।
ਇੱਕ ਗੱਲ ਹੋਰ ਮੈਨੂੰ ਯਾਦ ਆਈ, ਜਦੋਂ ਵੀਰੇ ਉਹਨਾਂ ਨੇ ਵੀਡੀਓ ਭੇਜੀ ਸੀ ਬਲਦੇਵ ਦੀ ਤੇ ਮਾਤਾ ਦੀ, ਇਹ ਵੀਰਾ ਕਈ ਦਿਨ ਸਾਨੂੰ ਫੋਨ ਕਰਦਾ ਰਿਹਾ, ਵੀਡੀਓ ਭੇਜਦਾ ਰਿਹਾ, ਸਾਡਾ ਟਾਈਮ ਨਹੀਂ ਲੱਗਿਆ। ਜਦ ਨੂੰ ਵੀਰੇ ਦੀਆਂ ਛੁੱਟੀਆਂ ਖਤਮ ਹੋ ਗਈਆਂ, ਵੀਰਾ ਵਾਪਸ ਚਲਿਆ ਗਿਆ ਸੀ ਡਿਊਟੀ ਤੇ। ਤੇ ਜਦੋਂ ਅਸੀਂ ਲੈਣ ਗਏ ਉਦੋਂ ਵੀਰਾ ਡਿਊਟੀ ਤੇ ਗਿਆ ਹੋਇਆ ਸੀ। ਫਿਰ ਇਹਨੇ ਆਪਣੇ ਦੋਸਤਾਂ ਨੂੰ ਭੇਜਿਆ ਸੀ ਉੱਥੇ। ਤੇ ਉਸ ਤੋਂ ਬਾਅਦ ਜਦੋਂ ਵੀ ਵੀਰਾ ਛੁੱਟੀ ਤੋਂ ਆਉਂਦਾ ਸੀ ਤੇ ਇਸ ਮਾਂ ਨੂੰ ਤੇ ਆਪਣੇ ਭਰਾ ਬਲਦੇਵ ਨੂੰ ਮਿਲ ਕੇ ਜਾਂਦਾ ਸੀ। ਤੇ ਇਦਾਂ ਹੀ ਬਾਕੀ ਜਿਹੜੇ ਭੈਣ ਭਰਾ ਨੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਬਾਈ, ਜੇ ਤੁਹਾਡੀ ਕੋਈ ਸਾਂਝ ਹੈ ਇਸ ਪਰਿਵਾਰ ਨਾਲ ਤਾਂ ਜ਼ਰੂਰ ਬਾਈ ਮਿਲ ਕੇ ਜਾਓ। ਇਸ ਟਾਈਮ ਮਾਤਾ ਸੰਧਿਆ ਦੇਵੀ ਨੂੰ ਤੇ ਬਲਦੇਵ ਵੀਰੇ ਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਾਰੇ ਦੀ ਲੋੜ ਆ। ਤੇ ਮਾਤਾ ਭੈਣ ਸਾਡੀ ਬਿੰਦਰ ਨੂੰ ਵੀ ਤੁਹਾਡੇ ਸਾਥ ਦੀ ਲੋੜ ਆ।
ਉਦੋਂ ਇਹਨਾਂ ਦੇ
ਮਾਂ, ਓ ਮਾਂ, ਕਿਵੇਂ ਆ? ਕੀ ਹੋ ਗਿਆ? ਕੀ ਹੈ? ਰੌਲਾ ਨਾ ਪਾਵਾਂ? ਨਹੀਂ ਪਾਉਂਦਾ ਰੌਲਾ, ਨਹੀਂ ਪਾਉਂਦਾ।
ਔਰ ਭਾਜੀ ਇੱਕ ਗੱਲ ਹੋਰ ਹੈ, ਜਦੋਂ ਮੈਂ ਇਹਨਾਂ ਨੂੰ ਇੱਥੇ ਦੱਸਿਆ ਸੀ ਇਹਨਾਂ ਬਾਰੇ ਤੇ ਇਹਨਾਂ ਦੇ ਪਿੰਡ ਕੁਝ ਲੋਕ ਇਤਰਾਜ਼ ਕਰਦੇ ਸੀਗੇ, ਹਰ ਮਨਪ੍ਰੀਤ ਨਾਲ ਜ਼ਮੀਨ ਲੈ ਲੈਣੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੋਇਆ।
ਹੂੰ। ਹੂੰ। ਹੂੰ।
ਤੇ
ਉਹਨਾਂ ਲੋਕਾਂ ਨੂੰ ਤਾਂ ਬਈ ਕਹੀ ਜਾਣਾ ਨਾ, ਕਿਸੇ ਦਾ ਕੀ ਕਰੀਏ।
ਅਗਰ ਕਿਸੇ ਭਰਾ ਨੂੰ ਇੱਦਾਂ ਦਾ ਕੋਈ ਇਤਰਾਜ਼ ਹੈਗਾ ਤਾਂ ਮੇਰੇ ਨਾਲ ਖੁਦ ਗੱਲ ਕਰ ਸਕਦਾ ਫੋਨ ਤੇ।
ਹਾਂ, ਬਾਬਾ ਜੀ ਦੀ ਤੁਹਾਨੂੰ ਜਿਹੜੀ ਸੇਵਾ ਬਖਸ਼ੀ ਆ ਉਹ ਦਰਗਾਹ ਲਿਖੀ ਗਈ ਹੈ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ, ਹਨਾ।
ਹਾਂਜੀ, ਚੜ੍ਹਦੀ ਕਲਾ ਹੈ।
ਤੇ ਸ਼ੁਕਰੀਆ ਬਾਈ ਤੁਸੀਂ ਅੱਜ ਵੀ ਆਏ। ਭੈਣੇ ਬਿੰਦਰ ਭੈਣੇ, ਤੇਰਾ ਧੰਨਵਾਦ, ਤੂੰ ਆਈ ਹੈ ਨਾ, ਧੰਨਵਾਦ ਤੇਰਾ। ਵੀਰੇ ਤੇਰਾ ਵੀ ਸ਼ੁਕਰੀਆ ਖਾਲਸਾ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਭਾਜੀ ਕੋਈ ਵੀ।
ਮੇਰੇ ਸਿਰ ਤੇ ਹੱਥ ਰੱਖ ਦੇ।
ਇਹਦੇ ਵੀ ਰੱਖ ਦੇ, ਇਹਦੇ ਵੀ ਰੱਖ ਦੇ, ਇਹਦੇ ਵੀ ਸਿਰ ਤੇ ਹੱਥ ਰੱਖ ਦੇ, ਸਿਰ ਤੇ ਰੱਖ ਦੇ ਹੱਥ, ਚੰਗਾ ਹੱਥ ਰੱਖ ਦੇ ਸਿਰ ਤੇ, ਸਿਰ ਤੇ ਹੱਥ ਰੱਖ ਦੇ। ਆਹ ਦੇ ਇਹਦੇ ਬਿੰਦਰ ਦਾ ਵੀ ਸਿਰ ਪਲੋਸ ਦੇ, ਬਿੰਦਰ ਦਾ ਵੀ ਸਿਰ ਪਲੋਸ ਦੇ, ਇਹਦਾ ਵੀ ਸਿਰ ਪਲੋਸ ਦੇ, ਸਿਰ ਪਲੋਸ ਦੇ, ਸਿਰ ਪਲੋਸ ਦੇ। ਚੰਗਾ ਨਹੀਂ ਪਾਉਂਦਾ, ਨਹੀਂ ਕੋਲੇ ਬਹਿ ਜਾ ਬਿੰਦਰ 2 ਮਿੰਟ।